ਰਾਤ ਨੂੰ ਸਾਨੂੰ ਸੂਚਨਾ ਮਿਲੀ ਕਿ ਗਾਵਾਂ ਦਾ ਟਰੱਕ ਲੋਡ ਹੋ ਕੇ ਕੱਟਣ ਵਾਸਤੇ ਚੱਲਾ।
ਇਹ ਨੌ ਗਾਈਆਂ ਫੜੀਆਂ ਜੀ, ਇੱਕ ਬਛੜਾ ਸੀ ਜੀ।
ਉੱਥੇ ਬਕਾਇਦਾ ਪਰਚਾ ਦਰਜ ਕਰਾਇਆ ਤੇ ਅੱਜ ਗਊਸ਼ਾਲਾ ਦੇ ਵਿੱਚ ਗਾਵਾਂ ਉਤਾਰਤੀਆਂ ਆਪਾਂ।
ਇਹ ਸਾਰਾ ਗੋਵੰਸ਼ ਅਸੀਂ ਪੂਰਾ ਇਹਦੀ ਬਕਾਇਦਾ ਐਫ ਆਈ ਆਰ ਵਗੈਰਾ ਦਰਜ ਕਰਵਾ ਕੇ ਇਹ ਗੋਵੰਸ਼ ਨੂੰ ਅਸੀਂ welcome ਕਰਕੇ ਇੱਥੇ ਗੁਰੂ ਜਨਕ ਜੀਵ ਆਸ਼ਰੇ 'ਚ ਅੱਜ ਲੈ ਕੇ ਆਏ ਹਾਂ।
ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹ ਖੁਦ ਕੰਮ ਕਰੇ, ਸਾਨੂੰ ਰੋਡ ਤੇ ਆਉਣ ਦੀ ਲੋੜ ਕੀ ਹੈ? ਇਸ ਤੋਂ ਪਹਿਲਾਂ ਵੀ ਅਸੀਂ ਕਾਫੀ ਟਰੱਕ ਫੜ ਚੁੱਕੇ ਹਾਂ।
ਇਹ ਜਿਹੜੀ ਸਾਡੀ ਗੋਸ਼ਾਲਾ ਅਸਹਾਏ ਜੀਵਾਂ ਨੂੰ ਆਸ਼ਰੇ ਦੇਣ ਲਈ ਚਲਾਈ ਜਾ ਰਹੀ ਹੈ।
ਜਿਹੜੇ ਵੀ ਕੋਈ ਡੈਰੀ ਵਾਲਾ ਜਾਂ ਕੋਈ ਹੋਰ ਬੰਦਾ ਅਗਰ ਗਊ ਤਸਕਰੀ ਕਰਦਾ, ਸਾਨੂੰ ਸੂਚਨਾ ਦਿਓ, ਪੁਲਿਸ ਨੂੰ ਸੂਚਨਾ ਦਿਓ ਔਰ ਗਊ ਤਸਕਰੀ ਨੂੰ ਸਾਰੇ ਮਿਲ ਕੇ ਰੋਕੋ ਤਾਂ ਕਿ ਇਹ ਜਿਹੜੀ ਗਊ ਹੱਤਿਆ, ਇਸ ਪਾਪ ਨੂੰ ਆਪਾਂ ਖਤਮ ਕਰ ਸਕੀਏ।
Jan Hetaishi, टीआरपी नहीं भरोसा आपका।
ਇਹ ਜੀ ਆਪਾਂ ਗੁਰੂ ਜੀਵਾ ਜਨਕ ਆਸ਼ਰਮ ਦੇ ਹਵਾਲੇ ਕਰ ਦਿੱਤੀਆਂ। ਨੌ ਗਾਈਆਂ ਸੀਗੀਆਂ ਤੇ ਇੱਕ ਬੱਚਾ ਸੀਗਾ ਤੇ ਥਾਣਾ ਲਾਡੋਵਾਲ ਤੋਂ।
ਸਰ, ਤੁਸੀਂ ਨਾਮ ਤੁਹਾਡਾ ਜੀ?
ਮੇਰਾ ਨਾਮ ਹੌਲਦਾਰ ਹਰਮਿੰਦਰ ਸਿੰਘ ਹੈ ਜੀ।
ਪਰਚਾ ਦਰਜ ਹੋ ਗਿਆ ਜੀ?
ਪਰਚਾ ਦਰਜ ਹੋ ਗਿਆ ਜੀ, ਬਣਦੀ ਕਾਨੂੰਨੀ ਕਾਰਵਾਈ ਕਰਤੀ ਹੈ।
ਕੀਤੀ ਜਾਏਗੀ ਤੇ ਮਤਲਬ ਗਾਂ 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 ਕਿੱਥੇ ਸੀ? ਕਿੰਨੇ ਗਾਵਾਂ ਫੜੀਆਂ ਗਈਆਂ ਜੀ?
ਇਹ ਨੌ ਗਾਈਆਂ ਫੜੀਆਂ ਜੀ, ਇੱਕ ਬਛੜਾ ਸੀਗਾ ਜੀ।
ਅੱਛਾ ਜੀ।
ਹਾਂਜੀ।
ਕਾਰਵਾਈ ਕੀਤੀ ਜੀ?
ਹਾਂਜੀ, ਕਾਰਵਾਈ ਕਰਤੀ, ਪਰਚਾ ਦਰਜ ਹੋ ਗਿਆ ਜੀ।
ਅੱਜ ਜਿਹੜੀ ਇਹ ਕਾਰਵਾਈ ਕੀਤੀ ਹੈ, ਇਹ ਲਾਡੋਵਾਲ ਥਾਣੇ ਦੀ ਕਾਰਵਾਈ ਹੈ ਜੀ। ਰਾਤ ਨੂੰ ਸਾਨੂੰ ਸੂਚਨਾ ਮਿਲੀ, ਕਿਉਂਕਿ ਸਾਡੇ ਅਲਟਰਨੇਟ ਨੰਬਰ ਚੱਲਦੇ ਆ, ਉਹਦੇ ਨੰਬਰ ਤੇ ਸੂਚਨਾ ਮਿਲੀ ਕਿ ਗਾਵਾਂ ਦਾ ਟਰੱਕ ਲੋਡ ਹੋ ਕੇ ਕੱਟਣ ਵਾਸਤੇ ਚੱਲਾ, ਜਿਹਦੇ ਬਿਹੇਵ ਤੇ ਅਸੀਂ ਲਾਡੋਵਾਲ ਥਾਣੇ ਇਤਲਾਹ ਦੇਤੀ ਤੇ ਮੌਕੇ ਤੇ ਆਈਓ ਸਾਡੇ ਨਾਲ ਗਏ, ਗੱਡੀ ਫੜ ਲਈ ਅਸੀਂ। ਗੱਡੀ ਫੜਾ ਕੇ ਉੱਥੇ ਬਕਾਇਦਾ ਪਰਚਾ ਦਰਜ ਕਰਾਇਆ ਤੇ ਅੱਜ ਗਊਸ਼ਾਲਾ ਦੇ ਵਿੱਚ ਗਾਵਾਂ ਉਤਾਰਤੀਆਂ ਆਪਾਂ। ਹੁੰਦਾ ਕੀ ਹੈ ਵੀ ਸਾਨੂੰ ਰੋਡ ਤੇ ਆਉਣ ਦੀ ਲੋੜ ਉਦੋਂ ਪੈਂਦੀ ਹੈ ਜਦੋਂ ਪ੍ਰਸ਼ਾਸਨ ਕੰਮ ਨਹੀਂ ਕਰਦਾ। ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹ ਖੁਦ ਕੰਮ ਕਰੇ, ਸਾਨੂੰ ਰੋਡ ਤੇ ਆਉਣ ਦੀ ਲੋੜ ਕੀ ਹੈ? ਇਸ ਤੋਂ ਪਹਿਲਾਂ ਵੀ ਅਸੀਂ ਕਾਫੀ ਟਰੱਕ ਫੜ ਚੁੱਕੇ ਹਾਂ, ਪਰ ਹੁੰਦਾ ਕੀ ਹੈ, ਉਹ ਜ਼ਮਾਨਤਾਂ ਲੈ ਕੇ ਬਾਹਰ ਆ ਜਾਂਦੇ ਆ, ਦੁਬਾਰਾ ਫਿਰ ਤਸਕਰੀ।
ਗੱਡੀ ਫੜੀ ਕਿੱਥੋਂ ਟਰੱਕ ਫੜੇ?
ਇਹ ਲਾਡੋਵਾਲ ਥਾਣੇ ਦੇ ਨੇੜੇ ਹੰਬੜਾ ਰੋਡ ਤੇ।
ਕਿੰਨੇ ਗਾਵਾਂ?
ਇਹ ਨੌ ਗਾਵਾਂ ਜੀ, ਇੱਕ ਬੱਚਾ ਉਹਨਾਂ ਦੇ, ਮਤਲਬ ਟੋਟਲ ਦਸ ਹੈ, ਗਊ ਮਾਸ ਹੈ ਦਸ, ਜਿਹੜੀ ਅ, ਜਿਹਨੂੰ ਸਜਾ ਕੇ ਵਧੀਆ ਤਰੀਕੇ ਨਾਲ, ਉਲਟਾ ਹੀ ਕਹਿੰਦੇ ਵੀ ਦੁੱਧ ਵਾਲੀ ਗਾਵਾਂ ਹੈ, ਜਦ ਕਿ ਦੁੱਧ ਵਾਲੀ ਨਾ ਹੋ ਕੇ ਜਾਲੀ ਬਿਲਿੰਗ ਕਰਕੇ, ਕਿਉਂਕਿ ਇਹਦੀ ਬਿਲਿੰਗ ਦੀ ਜੇ ਗੱਲ ਕਰੀਏ, ਇੱਕ ਬਿਲਿੰਗ ਇਹਨਾਂ ਨੇ ਜਿਹੜੀ ਮੌਕੇ ਤੇ ਮਿਲੀ ਹੈ, ਰਾਜਸਥਾਨ ਤੋਂ ਲਿਖਿਆ ਕਿ ਰਾਜਸਥਾਨ ਤੋਂ ਨਿਕਲੇ ਹੈ ਤੇ ਬਿਹਾਰ ਚੱਲੇ ਹੈ। ਜੇ ਰਾਜਸਥਾਨ ਤੋਂ ਨਿਕਲੇ ਤੇ ਬਿਹਾਰ ਚੱਲੇ, ਲੁਧਿਆਣੇ ਕੀ ਕਰਦੇ? ਇਸ ਕਰਕੇ ਇਹ ਜਾਲੀ ਫੇਕ ਹੈ। ਲੁਧਿਆਣੇ ਸ਼ੋਲੇ ਪਿੰਡ ਹੈ, ਉੱਥੋਂ ਗੱਡੀ ਲੋਡ ਹੋਈ ਹੈ, ਉਸ ਤੋਂ ਬਾਅਦ ਇਹ ਕੱਟਣ ਵਾਸਤੇ ਚੱਲੇ ਸੀਗੇ ਜੀ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਪਰਚਾ ਦਰਜ ਕਰਤਾ, ਗਊਸ਼ਾਲਾ ਵਾਲਿਆਂ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਗਊਆਂ ਨੂੰ ਸੁਰੱਖਿਅਤ ਰੱਖੇ। ਤੁਸੀਂ ਦੇਖ ਸਕਦੇ ਹੋ ਮੇਰੇ ਬੈਕ ਸਾਈਡ ਤੇ ਗਊਆਂ ਨੂੰ ਉਤਾਰ ਕੇ ਬਕਾਇਦਾ ਉਹਨੂੰ ਸੁਰੱਖਿਅਤ ਰੱਖਿਆ ਗਿਆ ਹੈ ਤੇ ਇੱਥੇ ਉਹਨਾਂ ਦੇ ਚਾਰਾ ਪਾਣੀ ਦਾ ਪ੍ਰਬੰਧ ਕਰਤਾ।
ਲੋਕਾਂ ਨੂੰ ਮੈਸੇਜ ਵੀ ਦਿਓ।
ਲੋਕਾਂ ਵਾਸਤੇ ਇੱਕੋ ਹੀ ਮੈਸੇਜ ਹੈ ਜੀ, ਜੇ ਸੇਵਾ ਕਰਨ ਵਾਸਤੇ ਲੋਕ ਬਹੁਤ ਜਾਂਦੇ ਆ, ਦਾਨੀ ਸੱਜਣ ਸੇਵਾ ਕਰਦੇ ਆ ਗਊਆਂ ਦੀ, ਪਰ ਗਊ ਰਕਸ਼ਾ ਵਾਸਤੇ ਵੀ ਆਓ। ਜੇ ਚੀਜ਼ ਬਚਣੀ ਨਹੀਂ ਤੇ ਸੇਵਾ ਕਿਹਦੀ ਕਰੋਗੇ?
ਇਸ ਲਈ ਜਿਹੜੇ ਵੀ ਕੋਈ ਡੈਰੀ ਵਾਲਾ ਜਾਂ ਕੋਈ ਹੋਰ ਬੰਦਾ ਅਗਰ ਗਊ ਤਸਕਰੀ ਕਰਦਾ, ਸਾਨੂੰ ਸੂਚਨਾ ਦਿਓ, ਪੁਲਿਸ ਨੂੰ ਸੂਚਨਾ ਦਿਓ ਔਰ ਗਊ ਤਸਕਰੀ ਨੂੰ ਸਾਰੇ ਮਿਲ ਕੇ ਰੋਕੋ, ਤਾਂ ਕਿ ਇਹ ਜਿਹੜੀ ਗਊ ਹੱਤਿਆ, ਇਸ ਪਾਪ ਨੂੰ ਆਪਾਂ ਖਤਮ ਕਰ ਸਕੀਏ।
ਇਹ ਜਿਹੜੀ ਸਾਡੀ ਗਊਸ਼ਾਲਾ ਅਸਹਾਏ ਜੀਵਾਂ ਨੂੰ ਆਸ਼ਰੇ ਦੇਣ ਲਈ ਚਲਾਈ ਜਾ ਰਹੀ ਹੈ ਔਰ ਅੱਜ ਦੇ ਦਿਵਸ ਸਵੇਰ ਪਹਿਲਾਂ ਸਾਡੇ ਵਰਤਮਾਨ ਗੱਛਾਧਿਪਤੀ ਆਚਾਰਿਆ ਨਿਤਿਆਨੰਦ ਸੂਰੀ ਜੀ ਮਹਾਰਾਜ ਜੀ ਦਾ ਇੱਥੇ ਉਹਨਾਂ ਦਾ ਸਤਾਹਠਵਾਂ ਜਨਮ ਦਿਵਸ ਮਨਾਇਆ ਗਿਆ। ਤਾਂ ਉਹ ਹਜੇ ਅਸੀਂ ਮਾਰਨਿੰਗ 'ਚ ਸੈਲੀਬ੍ਰੇਟ ਕਰਕੇ ਹਟੇ ਹੀ ਸੀਗੇ, ਤਾਂ ਉਸ ਤੋਂ ਮੇਰੇ ਖਿਆਲ ਹੈ ਵਿਦਇਨ ਦਸ ਜਾਂ ਪੰਦਰਾਂ ਮਿੰਟ ਬਾਅਦ ਸਾਨੂੰ ਦਰਸ਼ਨ ਰਾਣਾ ਜੀ ਦੀ ਕਾਲ ਆਈ ਕਿ ਇਸ ਤਰ੍ਹਾਂ ਜਿਹੜਾ ਨੌ ਸਾਡੀਆਂ ਗਊਆਂ ਔਰ ਇੱਕ ਬਛੜਾ ਜਿਹੜਾ ਕਿ ਕੱਟਣ ਦੇ ਲਈ ਜਾ ਰਿਹਾ ਸੀ ਔਰ ਉਹਨਾਂ ਨੇ ਲਾਡੋਵਾਲ ਪੁਲਿਸ ਥਾਣੇ ਦੇ ਬਾਹਰ ਰੈਸਕਿਊ ਕਰਵਾਇਆ ਸੀ। ਤਾਂ ਉਸੇ ਵਕਤ ਜਿਹੜੇ ਗੁਰੂ ਜਨਕ ਜੀਵ ਆਸ਼ਰੇ ਦੀ ਟੀਮ ਉੱਥੇ ਉਹਨਾਂ ਨੂੰ ਨਾਲ ਸਪੋਰਟ ਕਰਨ ਲਈ ਪਹੁੰਚੀ। ਤਾਂ ਇਹ ਸਾਰਾ ਗੋਵੰਸ਼ ਅਸੀਂ ਪੂਰਾ ਇਹਦੀ ਬਕਾਇਦਾ ਐਫ ਆਈ ਆਰ ਵਗੈਰਾ ਦਰਜ ਕਰਵਾ ਕੇ ਇਹ ਗੋਵੰਸ਼ ਨੂੰ ਅਸੀਂ welcome ਕਰਕੇ ਇੱਥੇ ਗੁਰੂ ਜਨਕ ਜੀਵ ਆਸ਼ਰੇ 'ਚ ਅੱਜ ਲੈ ਕੇ ਆਏ ਹਾਂ।
ਲੋਕਾਂ ਨੂੰ ਕੀ ਮੈਸੇਜ ਦੋਗੇ?
ਹਾਂਜੀ, ਇਹ ਜਿਹੜਾ ਦੇਖੋ ਗੋਵੰਸ਼ ਸਾਡਾ ਜਿਹੜਾ ਕੱਟਣ ਦੇ ਲਈ ਜਾ ਰਿਹਾ, ਇਹਦੀ ਪਹਿਲਾਂ ਰੋਕ ਲਈ ਸਭ ਤੋਂ ਪਹਿਲਾਂ ਤਾਂ ਸਰਕਾਰ ਨੂੰ ਉਪਰਾਲਾ ਕਰਨੇ ਪਏਗੇ, ਉਹਨਾਂ ਨੂੰ ਕੋਈ ਸਖਤ ਕਾਨੂੰਨ ਬਣਾਉਣੇ ਪੈਣਗੇ। ਦੇਖੋ, ਰਾਤ ਤੋਂ ਦਰਸ਼ਨ ਰਾਣਾ ਜੀ ਇਹ ਜਿਹੜਾ ਟਰੱਕ ਉਹਨਾਂ ਨੇ ਰੈਸਕਿਊ ਕੀਤਾ ਥਾਣੇ ਦੇ ਬਾਹਰ, ਰਾਤ ਤੋਂ ਉਹ ਖੜੇ ਸੀਗੇ ਔਰ ਇੱਥੇ ਗਊ ਗੋਵੰਸ਼ ਨੂੰ ਆਉਂਦੇ ਹੋਏ ਅਗਲੇ ਦਿਨ ਦੇ ਸ਼ਾਮ ਦੇ ਚਾਰ ਵੱਜ ਗਏ। ਤਾਂ ਉਦੋਂ ਦੀਆਂ ਜਿਹੜੀਆਂ ਗਊਆਂ ਦੇਖੋ ਟਰੱਕ ਦੇ ਵਿੱਚ ਖੜੀਆਂ ਹੀ ਸੀ, ਤਾਂ ਔਰ ਕਿੰਨਾ ਇਹਦੇ ਤੇ ਅਤਿਆਚਾਰ ਹੋ ਰਿਹਾ। ਤੇ ਇਸ ਇਸ ਦੇ ਲਈ ਬਹੁਤ ਸਖਤ ਕਾਨੂੰਨ ਬਣਨੇ ਚਾਹੀਦੇ ਹੈ। ਤਾਂ ਸਰਕਾਰ ਦੇ ਕੋਆਪਰੇਸ਼ਨ ਲਈ ਸਾਰੀਆਂ ਗਊਸ਼ਾਲਾ ਜਾਂ ਬਹੁਤ ਗੋ ਸੇਵਕ ਹੈ ਜਿਹੜੇ ਉਹਨਾਂ ਦੇ ਨਾਲ ਪੂਰਾ ਸਪੋਰਟ ਕਰਨਗੇ। ਔਰ ਮੈਂ ਤਾਂ ਸਭ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਜਿੰਨੇ ਵੀ ਸਾਡੇ ਸਰਾਊਂਡਿੰਗ ਦੇ ਵਿੱਚ ਹੈ, ਤਾਂ ਹਰ ਸ਼ਖਸ ਜਿਹੜਾ ਗੋ ਰਕਸ਼ਾ ਦੇ ਲਈ, ਗੋ ਸੇਵਾ ਦੇ ਲਈ ਅੱਗੇ ਆਏ, ਤਾਂ ਉਹ ਦੂਰ ਨਹੀਂ ਹੈ ਕਿ ਜਿਹੜਾ ਸਾਡਾ ਗੋਵੰਸ਼ ਹੈ ਉਹ ਸੇਫ ਹੋ ਪਾਏਗਾ।
ਜਿਹੜੇ ਘੋ ਜਿਹੜੇ ਘੋੜੇ ਗਾਵਾਂ ਦਾ, ਘੋੜੇ ਗਾਵਾਂ ਸਾਰੀਆਂ।
ਹਾਂਜੀ, ਇਹ ਤਦੇ ਹੀ ਸਾਡੀ ਜਿਹੜੀ ਗਊਸ਼ਾਲਾ ਦਾ ਨਾਮ ਹੈ ਜੀਵ ਆਸ਼ਰੇ ਹੈ। ਇੱਥੇ ਚਾਹੇ ਸਾਡੇ ਕੋਲ ਕੋਈ ਘੋੜਾ ਹੈ, ਚਾਹੇ ਕੋਈ ਭੈਂਸ ਹੈ, ਚਾਹੇ ਕੋਈ ਭੈਂਸ ਦਾ ਕੱਟਾ, ਜਿੰਨੇ ਵੀ ਕੋਈ ਬੁੱਚੜਖਾਨੇ ਤੋਂ ਬਚ ਕੇ ਆਏ ਹੋਏ ਆ ਜਾਂ ਕੋਈ ਦਲਦਲ ਦੇ ਦੇ ਵਿੱਚ ਫਸੇ ਹੋਏ ਸੀਗੇ। ਸਾਡੀ ਜੀਵ ਆਸ਼ਰੇ ਦਾ ਕੋਈ ਦੁੱਧ ਵੇਚਣ ਦਾ ਸਾਡਾ ਇੱਥੇ ਸੋਰਸ ਨਹੀਂ ਹੈ ਔਰ ਨਾ ਹੀ ਇੱਥੇ ਦੁੱਧ ਵਾਲੀਆਂ ਗਾਈਆਂ, ਸਾਰੀਆਂ ਐਸੇ ਤਰ੍ਹਾਂ ਜਿਹੜਾ ਗਊਆਂ ਸਾਡਾ ਗੋਵੰਸ਼ ਹੈ।
ਬਿਮਾਰ ਗਾਵਾਂ ਸਾਰੀਆਂ।
ਹਾਂਜੀ ਹਾਂਜੀ ਬਿਮਾਰ ਗਾਵਾਂ ਜਾਂ ਵਰਿੱਧ ਹੈ ਜਾਂ ਜਾਂ ਹੈਂਡੀਕੈਪਡ ਹੈ ਜਾਂ ਇਸੇ ਤਰ੍ਹਾਂ ਬੁੱਚੜਖਾਨੇ ਤੋਂ ਬਚ ਕੇ ਆਈਆਂ ਹੋਈਆਂ।